ਹੈਲੋ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਅੱਜ ਆਪਾਂ ਗਏ ਆਪਦੇ ਫਿਰ ਨਵੇਂ ਵਲੌਗ ਨਾਲ। ਬਹੁਤ ਟਾਈਮ ਬਾਅਦ ਆਏ ਆ ਵਲੌਗ, ਹਨਾ। ਤੇ ਅੱਜ ਹੈਗਾ ਸੀ ਸੰਡੇ ਤੇ ਮੰਮੀ ਨੇ ਬਣਾਇਆ ਆਪਣੇ ਲਈ ਇੱਕ ਸਪੈਸ਼ਲ ਚੀਜ਼, ਤੁਹਾਨੂੰ ਵਿਖਾਉਂਦੇ ਆ। ਤੇ ਪਾਪਾ ਵੀ ਲੈਣ ਗਿਆ ਕੁਛ ਸਪੈਸ਼ਲ, ਮਤਲਬ ਬਸ ਬਸ ਸਪੈਸ਼ਲ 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 ਹੀ ਆ। ਤੇ ਚਲੋ ਤੁਹਾਨੂੰ ਵਿਖਾਉਂਦੇ ਆ ਅੰਦਰ ਜਾ ਕੇ ਕੀ ਬਣਾਇਆ। ਤੇ ਇੱਧਰ ਕੜਾਈ ਧਰੀ ਹੋਈ ਆ ਤੇ ਵੇਖਦੇ ਆ ਕੀ ਬਣੀ ਜਾਂਦਾ। ਇਹ ਕਿਆ ਏ?
ਇਹ ਅੱਜ ਸੀਗਾ ਐਤਵਾਰ। ਸਾਰਿਆਂ ਨੂੰ ਸਾਡੇ ਵੱਲੋਂ, ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਸੀ ਐਤਵਾਰ ਤੇ ਮੈਂ ਕਿਹਾ ਇਹਨਾਂ ਨੂੰ ਕੁਝ ਬਣਾ ਕੇ ਖਵਾ ਦਈਏ। ਇਹ ਕਹਿਣਗੇ ਭੁੱਖ ਲੱਗੀ ਮੰਮਾ, ਭੁੱਖ ਲੱਗੀ। ਇਸ ਲਈ ਅੱਜ ਅਸੀਂ ਬਣਾ ਰਹੇ ਹਾਂ ਟਿੱਕੀਆਂ।
ਟਿੱਕੀਆਂ ਨਹੀਂ, ਇਹ ਤਾਂ ਗੋਲ ਗੱਪੇ ਆ।
ਇਹ ਮੈਂ ਅੱਜ ਪਹਿਲੀ ਵਾਰ ਬਣਾ ਕੇ ਵੇਖਣ ਲੱਗੀ ਆ।
ਜੇ ਸਵਾਦ ਨਾ ਬਣਿਆ ਫੇਰ?
ਫਿਰ ਕੀ, ਫਿਰ ਕੁਛ ਨਹੀਂ, ਤੁਸੀਂ ਪੈਸੇ ਨਾ ਦਿਓ।
ਤੇ ਆਹ ਟਿੱਕੀ ਇੱਕ ਬਣੀ ਹੋਈ ਆ, ਇੱਕ ਇੱਧਰ। ਕਿੰਨੀਆਂ ਪਾਈਆਂ?
ਕੁਛ ਬਣ ਗਿਆ।
ਚਾਰ ਪੰਜ ਵਿੱਚ ਪਾਈਆਂ ਹੋਈਆਂ।
ਚਾਰ ਪੰਜ ਆਪਾਂ ਵਿੱਚ ਪਾਈਆਂ। ਹੁਣ ਆਪਾਂ ਪਾਉਂਦੇ ਗੋਲ ਗੱਪੇ, ਉੱਤੇ ਪਾ ਕੇ ਵੇਖਦੇ ਆ ਪਿਆਜ਼, ਗੰਢੇ।
ਅੱਛਾ, ਦਹੀਂ ਚਟਨੀ ਲੱਗ ਗਈ ਸਮਝ।
ਆਪਾਂ ਘਰੇ ਬਣਾਈ ਆ।
ਤੇ ਵਿੱਚ ਟਿੱਕੀ ਵੀ ਪਾਏਂਗੀ?
ਨਹੀਂ ਆ।
ਉਹ ਬਾਹਲੀ ਨਾ ਪਾਈਆਂ, ਬਾਹਲੀ ਖੱਟੀ ਹੁੰਦੀ ਆ।
ਇਹ ਬਣਾਈ ਆਪਾਂ ਚਟਨੀ, ਉਹ ਵੀ ਘਰੇ।
ਮੰਮੀ, ਬਾਹਲੀ ਨਾ ਪਾਈ ਚਟਨੀ, ਮੈਨੂੰ ਖੱਟੀ ਲੱਗਦੀ।
ਓਕੇ ਬੱਬਾ। ਇਹ ਬਾਅਦ ਆਪਾਂ
ਦਹੀਂ ਬਸ ਬਸ ਬਸ, ਹੋਰ ਹੋਰ ਬਸ।
ਬਸ ਬਈ, ਹੋਰ ਪਾਉਣਾ? ਇੰਨੀ ਕੁ ਆਪਾਂ ਪਾ ਦੇਣੇ ਵਿੱਚ ਚਟਨੀ ਤੇ ਆਪਾਂ ਵੇਖਦੇ ਆ ਵੀ ਇਹ ਸਵਾਦ ਬਣਦਾ ਕਿ ਨਹੀਂ ਬਣਦਾ।
ਬਸ।
ਪਾਪਾ ਆਏ ਨਹੀਂ ਸੀ, ਕਿੱਧਰ ਗਏ?
ਪਾਪਾ ਗਿਆ ਸਪੈਸ਼ਲ ਚੀਜ਼ ਲੈਣ।
ਅੱਛਾ, ਇਹ ਗਿਆ ਥੋੜਾ ਜਿਹਾ ਕੰਮ, ਇਹ ਆਉਂਦੇ ਆ ਫਿਰ ਤੁਹਾਨੂੰ ਵਿਖਾਉਣੇ ਆ ਕਿ ਇਹ ਕੀ ਕਰਦੇ, ਖਾਂਦੇ ਪੀਂਦੇ ਆ ਇਹ ਜਵਾਕ ਵੀ। ਵੈਸੇ ਇਹ ਮੈਨੂੰ ਵੈਸੇ ਤੇ ਰੋਜ਼ ਹੀ ਕਹਿੰਦੇ ਆ, ਪਰ ਇੱਕ ਸੰਡੇ ਦੇ ਦਿਨ ਇਹਨਾਂ ਨੂੰ ਬਣਾ ਕੇ ਦੇਣੀ ਚਾਹੀਦੀ ਆ ਕੁਛ ਨਾ ਕੁਛ ਖਾਣ ਪੀਣ, ਹਨਾ?
ਇਹਦੇ ਉੱਤੇ ਉਹ ਪਾ ਦੇ ਖਾਂ, ਆਹ ਵਾਲਾ ਮਸਾਲਾ, ਆਹ ਵਾਲਾ ਆਲੂ ਵਾਲਾ
ਕੀ? ਕਿਹੜਾ? ਆਲੂ ਰੱਖੇ ਹੋ ਸੱਚ ਲਾ ਮੈਂ। ਹਾਂ, ਇੱਕ ਮਿੰਟ, ਇੱਕ ਮਿੰਟ, ਇਹ ਬਾਤ ਯਾਦ ਕਰਾ ਤਾ ਤੂੰ ਮੈਨੂੰ।
ਉਹ ਪਾ। ਆਲੂ ਰੱਖੇ ਤਾਂ ਹੋਏ ਆ।
ਹਾਂ, ਇਹ ਥੋੜੇ ਜਿਹੇ ਆਪਾਂ ਵਿੱਚ ਚੀਰ ਕੇ।
ਇੱਕ ਹੀ ਪਾਈ, ਇੱਕ ਹੀ ਵਾਧੂ ਆ। ਆਲੂ ਨਾ ਪਰ ਹੋਰ ਹੀ ਜਿਹਾ ਨਾ ਲੱਗੂਗਾ।
ਹੈਂ?
ਆਲੂ ਹੋਰ ਹੀ ਜਿਹਾ ਨਾ ਲੱਗੂਗਾ।
ਦੇਖਦੇ ਆ।
ਮੈਸ਼ ਕਰ ਦੇ।
ਮੈਸ਼ ਹੀ ਆ, ਮੈਂ ਬਰੀਕ ਬਰੀਕ ਚੀਰਤੇ। ਆਪਾਂ ਬਰੀਕ ਬਰੀਕ ਵਿੱਚ ਆਲੂ ਵੀ ਚੀਰਤੇ ਆ।
ਵਿੱਚ ਮਸਾਲਾ।
ਪਾਤਾ ਸਾਰਾ ਕੁਝ ਪਾਇਆ ਹੋਇਆ ਉਹਦੇ ਚ, ਚਟਨੀ ਚ।
ਵਾਹ ਜਿਹੀ ਆਂਦੀ ਆ, ਉਹ ਨਹੀਂ ਪਤਾ।
ਆਵਾਜ਼ ਕਾਹਦੀ ਆਈ ਜਾਂਦੀ ਆ? ਹਾਂ ਹਾਂ, ਵਧੀਆ ਬਣਿਆ, ਬਹੁਤ ਸਵਾਦ ਬਣਿਆ।
ਬਹੁਤ ਸਵਾਦ ਆ।
ਚਲੋ, ਵਿੱਚ ਜੇ ਉਹ ਪਾਉਣਾ ਸੀਗਾ ਚਾਟ ਮਸਾਲਾ ਤਾਂ ਪਾਇਆ ਨਹੀਂ।
ਕੀ? ਕੋਈ ਨਹੀਂ, ਉਹਦੇ ਤੋਂ ਬਿਨਾਂ ਹੀ ਬਹੁਤ ਸਵਾਦ ਆ।
ਚਲੋ ਵਧੀਆ, ਫਿਰ ਤਾਂ ਸਵਾਦ ਬਣੇ। ਚਲੋ ਜੀ।
ਵਿੱਚ ਨਾ ਖੱਟਾ ਖੱਟਾ ਟੇਸਟ ਹੋਈ ਜਾਂਦਾ, ਉਹ ਵਧੀਆ ਕਰੀ ਜਾਂਦਾ, ਕਿਉਂਕਿ ਖੱਟੀ ਹੈ ਨਾ ਇਮਲੀ ਵਾਲੀ।
ਹਾਂ, ਚਟਨੀ ਘਰੇ ਬਣਾਈ ਹੈ ਨਾ। ਲਓ ਜੀ, ਖਾ ਕੇ ਵੇਖੋ।
ਇਸੇ ਕੰਧ 'ਚ ਪੈ ਜਾਣਾ।
ਫਿਰ ਇੱਕ ਹੋਰ ਚੀਜ਼ ਲਿਆ ਕੇ ਦਿੰਦੀ ਆ।
ਦੋ ਆਈਟਮਾਂ,
ਦੋ ਆਈਟਮਾਂ।
ਦੋ ਚੀਜ਼ਾਂ ਮੈਨਿਊ 'ਚ।
ਦੋ ਇਹ ਕੀ ਹੈ ਇਹ?
ਟਿੱਕੀ ਪੈਰ ਮੇਰੇ ਕਿੰਨੇ ਚਿੱਟੇ।
ਮੂੰਹ ਦੇ ਨਾਲ ਪੈਰ ਵਾਲੇ ਪਏ ਆ।
ਉਹ ਵੀ ਉਹ ਕੀ ਰੱਖਿਆ?
ਲੈ ਉਹ ਕੀ ਰੱਖਿਆ? ਆ ਕੀ ਲੱਗਿਆ?
ਮੋਟਰ ਆ।
ਕੁਛ ਹੈਗਾ, ਦਿਖਾਵਾਂਗੇ ਬਾਅਦ ਚ।
ਖਾ ਕੇ ਦੱਸੋ ਵੀ ਇਹ ਸਵਾਦ ਬਣੀ ਕਿ ਨਹੀਂ ਬਣੀ। ਫਿਰ ਮੈਂ ਇੱਕ ਪਲੇਟ
ਨਹੀਂ, ਜੇ ਨਾ ਸਵਾਦ ਹੋਈ ਤਾਂ ਕੀ ਕਰ ਦੇਗੀ? ਵਾਪਸ?
ਫਿਰ ਵਾਪਸ।
ਗੱਲ ਮੈਂ ਤਾਂ ਹੈਰਾਨ ਆ, ਮੈਂ ਤਾਂ ਦੱਸ।
ਫਿਰ ਦੂਜੀ ਆਈਟਮ ਖਾ ਲਿਓ।
ਉਹ ਮਿੱਠੀ ਆ ਕਿ ਨੂਣੀ ਆ? ਇਹ ਤਾਂ ਸੂਜੀ ਦੀ ਕਿੱਦੀ ਬਣਾਈ ਹੈ ਇਹ?
ਮਿਕਸ ਸੂਜੀ ਦੀ।
ਹਨਾ?
ਹੂੰ।
ਸੂਜੀ ਤਾਂ ਬਚੀ ਨਹੀਂ ਸੀ।
ਸੂਜੀ ਦਾ ਉਹ ਕੀਤਾ ਸੀ, ਮਤਲਬ ਕਿ ਜਿਵੇਂ ਆਪਾਂ ਬ੍ਰੈਡ ਨਹੀਂ ਕਰਦੇ ਹੁੰਦੇ ਆ, ਨਾਲ ਨਾਲ ਲੱਗ ਗਏ।
ਮੈਨੂੰ ਪੈ ਸਮਝ ਗਿਆ, ਇਹਨੇ ਸੂਜੀ ਚ ਭਿਓਏ ਆ।
ਹਾਂ।
ਹਨਾ?
ਕਿਵੇਂ ਆ?
ਮੈਂ ਓਕੇ ਆ, ਭੁੱਖ ਲੱਗੀ ਆ।
ਹਾਂ।
ਮੈਂ ਤਾਂ ਰੋਟੀ ਨਹੀਂ ਖਾਧੀ ਸਵੇਰ ਦੀ।
ਭੁੱਖ ਮਾਰਨੀ, ਮੈਂ ਤਾਂ ਆਪ ਨਹੀਂ ਸੀ ਖਾਧੀ ਰੋਟੀ ਸਵੇਰੇ।
ਇਹ ਤੂੰ ਹੀ ਉਂਗਲਾਂ ਦਿੱਤੀਆਂ।
ਹਾਂ।
ਕਿੰਨੇ?
ਤੂੰ ਕਹਿ।
ਮੈਂ ਮੂੰਹ ਨਹੀਂ ਕਿਹਾ, ਆਪੇ ਗਿਆ। ਦਾਦੀ ਤੋਂ ਪੁੱਛ ਲਓ।
ਆਂਦੇ ਨਹੀਂ ਬੇਟਾ, ਤੁਹਾਨੂੰ ਪਲੇਟ ਤੇ ਪਲੇਟ ਤੁਰੀ ਆਉਂਦੀ ਆ।
ਇੱਕ ਹੋਰ ਆਈਟਮ।
ਨਵੀਂ ਇੱਕ ਹੋਰ ਪਲੇਟ ਲਿਆਈ ਜਾਣਾ, ਇਹ ਖਾ ਕੇ ਵੇਖਿਓ।
ਇਹ ਪਹਿਲਾਂ ਇਹ ਟੇਸਟ ਤਾਂ ਕਰੋ ਇਹ।
ਪਹਿਲਾਂ ਕੀ ਖਾਵਾਂ?
ਪਹਿਲਾਂ ਆਹ ਟੇਸਟ ਕਰੋ।
ਇਹ ਉਹ ਜਿਹੜੀ ਮੈਨੂੰ ਦਿੱਤੀ ਸੀ।
ਸਵਾਦ ਸੀ।
ਹਾਂ ਠੀਕ, ਪਰ ਉਹਦੇ ਵਿੱਚ ਚਟਨੀ ਘੱਟ ਸੀ ਥੋੜੀ।
ਉਹ ਨਹੀਂ, ਉਹ ਮਿਕਸ ਕੀਤੀ ਸੀ।
ਉਹ ਤੂੰ ਜਿਹੜਾ ਚਾਰ ਤੇ ਨਹੀਂ ਸੀ, ਮਿੱਠੇ ਚਾਰ ਤੇ ਮਾੜਾ ਜਿਹਾ, ਉਹ ਮੈਨੂੰ ਨਾਲ ਦੇ ਦੀ ਮਾੜਾ ਜਿਹਾ।
ਕਹਿ ਦੋ ਲੈ ਜਾ।
ਇਹ ਜਿਹੜਾ ਗੋਲ ਗੱਪੇ ਮੁੱਲ ਵਾਲੇ ਹੁੰਦੇ ਨਾ, ਮੈਨੂੰ ਇਹ ਨਹੀਂ ਪਸੰਦ।
ਤੇ ਮੁੱਲ ਵਾਲੇ ਥੋੜੀ ਆ, ਇਹ ਘਰੇ ਬਣਾਏ ਆ।
ਇਹ ਘਰੇ ਤਲੇ ਆ।
ਮੁੱਲ ਵਾਲੇ ਇਹ ਨਾ ਮੁੱਲ ਕਾ
ਤਰੇ ਤਾਂ ਘਰੇ ਆ।
ਹਾਂ।
ਮੁੱਲ ਕਾ
ਤੇ ਫਿਰ ਆਪਾਂ ਕਹਿ ਦੇਣੇ ਇੱਕ ਵਾਰੀ ਮੈਂ ਐਕਸਪੀਰੀਅੰਸ ਕਰਕੇ ਵੇਖਿਆ ਵੀ ਸਹੀ ਬਣਦੇ ਆ, ਫਿਰ ਘਰੇ ਬਣਾ ਲਾਂਗੇ ਪਾਪੜ।
ਹਾਂ,
ਪਾਪੜੀਆਂ ਘਰੇ ਬਣਾ ਲੈ।
ਹਾਂ,
ਨਿੱਕੇ ਕੌਣ?
ਕੋਈ ਵੀ ਨਹੀਂ ਤਾਂ ਕਰਕੇ ਕਦੀ ਕਦੀ ਸਿਫਤ ਕੀਤੀ ਆ ਵੀ ਹਾਂ ਜੀ ਸਹੀ ਬਣੀ ਆ, ਦੱਸਦੇ ਤਾਰੀਫ ਕਰਦੇ ਬੰਦਾ।
ਬਿਨਾ ਆਲੂ ਤੋਂ ਬਣਾ ਲਓ ਭਲਾ, ਵਾਲਣ ਤੋਂ। ਬਿਨਾ ਵਾਲੇ ਆਲੂ ਤੋਂ ਬਣਾ ਲਿਆ ਕਰਾਂਗੇ।
ਮੱਖੀਆਂ ਵੀ ਵਿੱਚ।
ਪੈਸੇ ਨਹੀਂ ਨਾ ਲੱਗੇ।
ਉਹ ਫਿਰ ਫ੍ਰੀ ਆ,
ਉਹ ਮੁਫਤ।
ਉਹ ਮੁਫਤ ਚ ਮਿਲ ਰਹੀ ਆ ਤੁਹਾਨੂੰ, ਹੋਰ ਕੀ ਚਾਹੀਦਾ? ਅੱਜ ਤੁਸੀਂ ਕਿਤੇ ਜਾਣਾ ਸੀ, ਕੀ ਹੋ ਗਿਆ? ਝੇੜ ਹੋ ਗਈ ਤੁਹਾਡੇ ਨਾਲ?
ਜਾਵਾਂਗੇ।
ਕਿਦੋਂ?
ਤੇ ਉਹਦੇ ਘਰ ਦੇ।
ਹੈਰੀ ਕਿੱਥੇ ਜਾ?
ਅੱਜ ਇੱਕ ਕਿਤੇ ਜਾਣਾ ਸੀ ਵਿਚਾਰਾ ਨੇ, ਝੇੜ ਹੋ ਗਈ,
ਹੈਰੀ ਕਿੱਥੇ ਜਾ?
ਟਾਈਮ ਹੀ ਨਹੀਂ ਮਿਲਿਆ।
ਟਾਈਮ ਹੀ ਨਹੀਂ ਮਿਲਿਆ ਇੱਥੇ।
ਖਾਣ ਪੀਣ ਕੇ ਵੈਸੇ ਭੋਗ ਉਹ ਤੇ।
ਆਹੋ,
ਉਹ ਨਹੀਂ, ਹੋਰ ਕੋਈ ਨਹੀਂ।
ਅੱਜ ਮੈਂ ਬਿਜੀ ਸੀਗਾ।
ਆਹ ਬਾਹਰ ਹੀ ਕੇ
ਤੇ ਮਤਲਬ ਕਿ ਜਾਣਾ ਹੀ ਨਹੀਂ ਅੱਜ?
ਅੱਛਾ, ਉਹ
vansh ਨੇ ਤਾਂ ਦੱਸ ਵੀ ਦਿੱਤਾ।
ਨਹੀਂ ਦੱਸਿਆ ਕਿਤੇ, ਨਹੀਂ ਦੱਸਿਆ ਚਾਚੀ ਤੇ ਨਹੀਂ ਦਾਦੀ ਚੁੱਪ, ਕਿਤੇ ਨਹੀਂ ਦੱਸਿਆ।
ਤੂੰ ਮੱਖੀਆਂ ਡਾ,
ਆਦਾ ਛੁੱਟੀ ਆ ਅੱਜ ਐਤਵਾਰ, ਨਹੀਂ ਕਿਤੇ ਨਹੀਂ, ਕਿਤੇ ਨਹੀਂ ਜਾਣਾ,
ਤੂੰ ਮੱਖੀਆਂ ਡਾ, ਲਫੇੜਾ ਨਾ ਮਾਰੀ ਏ ਲੈ ਲੈ
ਤੁਸੀਂ ਆਪੇ ਆ ਕੇ ਮੱਗੀਆਂ ਨਾ ਮੈਂ ਮੱਗੀਆਂ ਦਾ
ਕੋਈ ਕੰਮ ਨਹੀਂ ਕਰਨਾ।
ਪਾਪਾ ਕਿਤੇ ਨਹੀਂ ਦੱਸਿਆ।
ਲੋਕੀ ਨੇ ਤਾਂ ਹੀ ਪਹਿਲੇ ਚੱਜ ਨਾਲ ਹੀ ਵੇਂਦੇ ਆ ਕੁੜੀਆਂ।
ਕੀ। ਅੱਛਾ ਹਾਂ, ਮਿਲ ਗਈਆਂ, ਸ਼ੁਕਰ ਕਰੇ ਤੁਹਾਨੂੰ।
ਹਾਂ, ਕਿਉਂ?
ਹਾਂ, ਹੁਣ ਦਾ ਟਾਈਮ ਬੰਦਾ ਮਿਲਣੀ ਕੋਈ ਨਹੀਂ ਸੀ।
ਲੈ।
ਕੰਮ ਕਰਦੇ ਨੂੰ ਮਿਲ ਜਾਂਦੇ ਨੇ।
ਕਿਉਂ, ਕੀ ਹੋਇਆ?
ਹੋਰ ਲੈ ਹੋਰ ਸ਼ੁਕਰ ਕਰੋ ਮਿਲ ਗਈਆਂ।
ਲੈ ਦੱਸ, ਕਾਣੇ ਅਸੀਂ।
ਲੋ ਬਈ, ਖਾ ਪੀ ਕੇ ਆ ਗਏ ਆਪਾਂ ਇੱਥੇ ਆਪਣੇ ਨਵੇਂ ਘਰ ਕੋਲੇ ਤੇ ਮਿਸਤਰੀ ਲੱਗੇ ਹੋਏ ਆ, ਮਸਾਂ ਹੀ ਆਏ ਆ, ਆਉਂਦੇ ਹੀ ਨਹੀਂ ਸੀਗੇ, ਬੜੇ ਔਖੇ ਬੁਲਾਏ ਆ। ਤੇ ਚੱਲਦੇ ਆ ਆਪਾਂ ਉੱਤੇ, ਚਾਹ ਲਿਆਂਦੀ ਆ, ਇਹਨਾਂ ਨੂੰ ਵੀ ਪਿਆਉਂਦੇ ਆ ਤੇ ਵੇਖਦੇ ਆ ਕੀ ਕਰਦੇ ਆ। ਇੱਧਰ ਪਾਪਾ ਵੀ ਲੱਗੇ ਹੋਏ ਆ ਸਫਾਈ ਕਰਨ, ਪਿੱਛੇ ਮਿਸਤਰੀ ਲਾਉਣੇ ਆ ਹਨਾ, ਪਿੱਛੇ ਮਿਸਤਰੀ ਲਾਉਣੇ ਆ। ਆ ਕੰਧ ਕੱਢਣੀ ਆ, ਹਾਂ ਗਾਵਾਂ ਦਾ ਬਣਾਉਣਾ ਇੱਥੇ। ਤੇ ਪਾਪਾ ਲੱਗਾ ਹੋਇਆ ਸਵੇਰ ਦੇ ਸਫਾਈ ਕਰਨ ਤੇ ਉੱਧਰ ਮਿਸਤਰੀ ਲੱਗੇ ਆ, ਮਸਾਂ ਹੀ ਆਏ ਆ ਵੀ।